ਮੇਰੀ ਗੱਲ ਸੁਣ, ਮੈਂ ਤੇ ਤਿਆਰ ਹੋ ਗਿਆ ਵਾਂ ਤੇ ਤੂੰ ਅਜੇ ਤੱਕ ਨਹਾਤਾ ਹੀ ਆ। ਮੈਂ ਤੈਨੂੰ ਦੱਸਿਆ ਸਹੀ ਸੀ ਰਾਤੀ ਕਿ ਅੱਜ ਉੱਥੇ ਜਾਣਾ ਵਾ, ਠੀਕ ਆ ਨਾ? ਤੇ ਨਾਲੇ ਉਹ ਕਹਿਣ ਡੇ ਸੀ ਵੀ ਕੋਈ ਗੱਲ ਨਹੀਂ, ਜੇ ਸਰਟੀਫਿਕੇਟ ਨਹੀਂ ਨਾ ਲੱਭਣ ਡਿਆ ਤੇ ਤੁਸੀਂ ਨਾਲ ਲੈ ਆਇਓ ਕੁੜੀ ਨੂੰ। ਤੇ ਇਹ ਆ ਵੀ ਉਹਨਾਂ ਫਿਰ ਪੁੱਤ ਟੈਸਟ ਟੁਸਟ ਲਿਖਾ ਕੇ ਵੇਖਣਾ ਹੀ ਆ। ਜੇ ਤੇ ਤੂੰ ਪਾਸ ਹੋ ਜਾਏਂਗੀ ਤੇ ਫਿਰ ਉਹ ਰੱਖ ਲੈਣਗੇ।
ਪਾਪਾ ਨੇ ਤੁਹਾਨੂੰ ਦੱਸਿਆ ਨਹੀਂ ਸੀ? ਉਦੋਂ ਕੰਨ ਤੇ ਡੇ ਸੀ ਤੁਹਾਡੇ ਨਾਲ ਗੱਲ।
ਨਹੀਂ, ਮੇਰੀ ਗੱਲ ਸੁਣ, ਗੱਲ ਤੇ ਮੇਰੇ ਨਾਲ ਕੀਤੀ ਸੀ, ਠੀਕ ਵਾ, ਪਰ ਗੱਲ ਇਦਾਂ ਵਾ, ਉਹ ਤੇ ਕਹਿੰਦੇ ਸੀ ਵੀ ਤੇਰਾ ਜਨਮ ਸਰਟੀਫਿਕੇਟ ਚਾਹੀਦਾ ਵਾ ਉੱਥੇ।
ਰੁਪਿੰਦਰ, ਕੀ ਗੱਲ ਹੋ ਗਈ?
ਕੁਛ ਨਹੀਂ ਹੋਣਾ, ਕੀ ਆ।
ਆਹ।
ਉਹ ਕੋਈ ਗੱਲ ਨਹੀਂ, ਨੂਰ ਦਾ ਹਾਲੇ ਬਥੇਰਾ ਟਾਈਮ ਪਿਆ ਵਾ, ਸੋਚੀ ਜਾਊਗੀ ਜੋ ਹੋਣਾ ਹੋਊਗਾ।
ਦਲਜੀਤ, ਉਹਨੂੰ ਤੇ ਲੱਗੀ ਅੱਗ ਉਦਣ ਦੀ, ਜਿੱਦਣ ਦੀ ਸੰਦੀਪ ਚਲ ਗਈ ਆ। ਉਹ ਤੇ ਕਿਤੇ ਕੂਣਾ ਨਹੀਂ ਖੁੰਦੀ ਕਿਸੇ ਨਾਲ। ਆਪਣੇ ਡੇਗਦੀ ਢੈਂਦੀ ਨੇ ਸਵੇਰੇ ਮੈਂ ਰੋਟੀਆਂ ਲਾ ਲਈਆਂ ਸੀ ਚਾਰ।
ਮੰਮੀ, ਮੈਂ ਤੇ ਦਾਲ ਸਬਜ਼ੀ ਦਾ ਨਾਮ ਨਹੀਂ ਲਿਆ ਵੀ ਮੈਂ ਬਣਾਉਣੀ ਆ ਕਿ ਨਹੀਂ ਬਣਾਉਣੀ ਆ। ਤੁਸੀਂ ਸੁਣਾਉਂਦੇ ਰਹਿੰਦੇ ਜੇ ਬਸ, ਮੈਂ ਰੋਟੀਆਂ ਲਾ ਲੀਆਂ ਵਾ, ਮੈਂ ਪਾ ਕੇ ਖਾ ਲਈ ਆ। ਜਦੋਂ ਮੈਂ ਸਾਰਾ ਕੰਮ ਕਰ ਲੈਨੀ ਆ, ਦਾਲ ਸਬਜ਼ੀਆਂ ਬਣਾ ਲੈਨੀ ਆ, ਝਾੜੂ ਪੋਚਾ ਲਾ ਲੈਨੀ ਆ, ਹਵੇਲੀ ਦਾ ਮੈਂ ਕਰ ਆਉਂਦੀ, ਤੇ ਆ ਚਾਰ ਫੁਲਕੇ ਨਹੀਂ ਮੇਰੇ ਕੋਲ ਲੱਥਣੇ।
ਸਿਆਪਾ ਖਾਨਾ ਜਿਹਾ, ਕੀ ਕਰਾਂ, ਮੈਨੂੰ ਤਾਂ ਸੱਚੀ ਸਮਝ ਨਹੀਂ ਆਉਂਦੀ ਹੈ। ਜਿੱਦਣ ਦੀ ਮੈਂ ਘਰ ਦੇ ਵਿੱਚ ਆ ਗਈ ਆ ਨਾ, ਟੈਨਸ਼ਨ ਤੇ ਟੈਨਸ਼ਨ, ਟੈਨਸ਼ਨ ਤੇ ਟੈਨਸ਼ਨ ਬਸ ਪਈ ਜਾਂਦੀ ਹੈ। ਕੋਈ ਚੱਸ ਸਵਾਦ ਦਾ ਦਿਨ ਨਹੀਂ ਲੰਘਦਾ। ਆ ਕੁੜੀ ਇੱਕ ਲੈਣੀ ਹੈ, ਮੈਂ ਲਾਇਆ ਹਿਸਾਬ, ਕਿਤੇ ਇਹਦਾ ਸਿਆਪਾ ਨਿਬੜਿਆ ਨਾ, ਫੇਰ ਕਿਤੇ ਘਰ ਦੇ ਵਿੱਚ ਸਕੂਨ ਦੇ ਨਾਲ ਰਹਿਣਾ ਕਿਤੇ ਮੈਂ। ਸਿਰ ਪਾਟਣ ਦਿਆ ਮੇਰਾ ਹੁਣ ਤੇ। ਮੈਂ ਕਦਾ ਮੁੰਡਾ ਪਤਾ ਨਹੀਂ ਕਿੱਥੇ ਆ। ਵੇ ਨੂਰ, ਇੱਧਰ ਆ, ਮੇਰੀ ਗੱਲ ਸੁਣ।
ਕੀ ਹੋਇਆ ਅੰਮਾ? ਕੀ ਹੋਇਆ?
ਵੇ ਹੋਣਾ ਹਣਾ ਕੀ ਆ, ਕਿਤੇ ਮਾਂ ਵੱਲ ਵੀ ਵੇਖ ਲਿਆ ਕਰ ਵੀ ਕਿਤੇ ਹੈਗੀ ਆ ਕਿ ਮਰ ਗਈ ਆ।
ਅੰਮਾ, ਮੈਂ ਤੁਹਾਨੂੰ ਕੀ ਕਹਿਣ ਡਿਆ, ਗੱਲ ਤੁਹਾਡੀ ਗੋਪੀ ਨਾਲ ਹੋਈ ਆ। ਤੁਸੀਂ ਮੇਰੇ ਤੇ ਗੁੱਸਾ ਐਵੇਂ ਕੱਢੀ ਜਾਣ ਡੇ ਜੇ।
ਵੇ ਜਾ, ਮੇਰਾ ਅੱਗੇ ਸਿਰ ਪਾਟਣ ਦਿਆ ਹੀ ਮੁੰਡਿਆ, ਆਖੇ ਲੱਗ ਜਿਆ ਕਰੋ ਕਿਤੇ। ਤੂੰ ਨਾ ਇੰਨਾ ਸਤਾਇਆ ਕਰ ਚੰਗਾ। ਇੱਕ ਨੇ ਤੇ ਇੰਨਾ ਮੈਨੂੰ ਸਤਾ ਦਿੱਤਾ ਹੀ ਆ, ਉਹਨੇ ਤਾਂ ਜਾਨ ਲੈਣੀ ਕੀਤੀ ਹੈ ਮੇਰੀ, ਵੀ ਜਾਨ ਇਹਦੀ ਨਿਕਲ ਹੀ ਜਾਏ ਤੇ ਚੰਗੀ ਗੱਲ ਵਾ।
ਹਾਏ ਹਾਏ ਮੰਮਾ, ਮੈਂ ਤੇ ਬਾਹਰ ਖੇਡਣ ਡਿਆ ਸੀ, ਤੁਸੀਂ ਮੈਨੂੰ ਆਵਾਜ਼ ਮਾਰੀ, ਮੈਂ ਤੇ ਫਟਾਫਟ ਆ ਗਿਆ। ਮਾਤਾ ਦਾ ਵੀ ਪਤਾ ਨਹੀਂ ਇਹਨਾਂ ਸਿਰ ਜਲਦੀ ਸਿਰ ਪੀੜ ਹੋਣ ਲੱਗ ਪੈਂਦੀ ਹੈ।
ਵੇ ਤੈਨੂੰ ਫੇਰ ਗੱਲਾਂ ਆਈ ਜਾਂਦੀਆਂ ਵਾ ਇੱਥੇ। ਮੈਂ ਤੈਨੂੰ ਕਹਿੰਦੀ ਪਾਣੀ ਘੁੱਟ ਲਿਆ, ਉਹ ਤੋਂ ਸਵਾਲ ਤੋਂ ਸਵਾਲ, ਸਵਾਲ ਤੋਂ ਸਵਾਲ ਗਾੜੀ ਕਰੀ ਜਾਂਦਾ ਵਾ। ਮੈਨੂੰ ਲੱਗਦਾ ਪਾਣੀ ਘੁੱਟ ਦੇਏਗਾ ਤੂੰ। ਤੂੰ ਵੀ ਗੱਲਾਂ ਜੋਗਾ ਹੀ ਆ, ਮੈਂ ਲਾਇਆ ਹਿਸਾਬ ਤੇਰਾ। ਵੇ ਇੰਨਾ ਤੇਰਾ ਮੈਂ ਕਰਨ ਦਈ ਆ, ਕਿਤੇ ਪਾਣੀ ਨਹੀਂ ਘੁੱਟ ਦੇ ਸਕਦਾ ਮੈਨੂੰ, ਹੈਂ? ਤੇਰਾ ਕਰਕੇ ਮੈਂ ਤੇਰਾ ਦਿਨ ਰਾਤ ਖਪਣ ਦਈ ਆ ਕਿ ਕਿਤੇ ਮੇਰਾ ਪੁੱਤ ਬਾਹਰ ਚਲ ਜੇ। ਲਿਆਏਗਾ ਪਾਣੀ ਘੁੱਟ ਨਹੀਂ?
ਹਾਏ ਹਾਏ ਮੰਮੀ, ਲੈ ਦੇਣਾ ਪਾਣੀ ਜੇ ਚਾਹੀਦਾ ਵਾ। ਤੁਸੀਂ ਤੇ ਮੇਰੇ ਲੱਗਦਾ ਏਦਾਂ ਹੀ ਜਾਨ ਲੈ ਲੈਣੀ ਆ।
ਮੈਂ ਤੇਰੀ ਨਿਕਲਣ ਦੀ ਬਜਾਏ ਮੇਰੀ ਨਿਕਲ ਜਾਣੀ ਹੈ ਪਹਿਲਾਂ, ਚੰਗਾ।
ਗੱਲਾਂ ਕਰੀ ਜਾਂਦਾ ਉੱਥੇ, ਇਹਨਾਂ ਨੂੰ ਮੈਂ ਪਾਣੀ ਘੁੱਟ ਲਿਆ ਕੇ ਦੇਣਾ।
ਠੰਡਾ ਪੀਣਾ ਜੀ, ਟੂਟੀ ਦਾ ਪੀਣਾ ਵਾ?
ਵੇ ਜਾ ਕੋਈ ਲਿਆ ਦੇ, ਜਾ ਲਿਆ ਦੇ, ਜਿਹੜਾ ਲਿਆਉਣਾ ਲੈ ਆ।
ਚੰਗਾ ਰੱਬਾ, ਨੋਨਾ ਵਾ।
ਇਹ ਵੀ ਗੱਲਾਂ ਜੋਗਾ ਹੀ ਆ, ਮਲਾਇਆ ਹਿਸਾਬ ਇਹਦਾ। ਜਿੱਥੇ ਤੱਕ ਇਹਦਾ ਮੈਂ ਹਿਸਾਬ ਲਾ ਲਿਆ ਵਾ। ਲੱਲੂ ਹੀ ਰਹਿਣਾ ਮੇਰੇ ਮੁੰਡੇ ਨੇ ਬਸ। ਉਹਨੇ ਕਿਸੇ ਪਾਸੇ ਨਿਕਲ ਜਾਣਾ ਵਾ, ਇਹਨੇ ਰਹਿਣਾ ਟੱਲੀਆਂ ਵਜਾਉਂਦਾ ਇੱਥੇ। ਵਜਾਈ ਜਾਈ। ਆਹ ਮੈਂ ਹੁਣ ਕੀ ਕਰਾਂ।
ਮਾਤਾ ਦਾ ਇਰਾਦਾ ਵਾ ਮੈਂ ਜੰਮਦਾ ਹੀ ਬਾਹਰ ਚਲ ਜਾ। ਆ ਵੱਡਾ ਹੋਊਗਾ ਤੇ ਫੇਰ ਹੀ ਬਾਹਰ ਜਾਊਂਗਾ।
ਚੱਲ ਤਿਆਰ ਤੇ ਹੋ ਗਈ ਆ, ਹੁਣ ਮੰਮਾ ਨੂੰ ਕਹਿੰਨੀ ਆ ਵੀ ਸਾਰੇ ਪ੍ਰੂਫ ਪ੍ਰਾਫ ਦੇ ਦਿਓ।
ਗੋਪੀ।
ਹਾਂਜੀ ਪਾਪਾ ਜੀ।
ਹੋ ਗਈਆਂ ਤਿਆਰ?
ਹਾਂਜੀ।
ਚੱਲ ਗੁੱਤ ਵਧੀਆ ਕਰਤੀ ਮੰਮੀ ਨੇ। ਤੇ ਮੇਰੀ ਗੱਲ ਸੁਣ, ਪ੍ਰੂਫ ਲੈ ਲਏ ਆ ਸਾਰੇ?
ਲੈਣ ਲੱਗੀ ਮੰਮਾ।
ਤੇ ਰੋਟੀ ਖਾ ਲਈ ਆ ਤੂੰ?
ਨਹੀਂ ਪਾਪਾ ਜੀ, ਅਜੇ ਰੋਟੀ ਤੇ ਨਹੀਂ ਖਾਧੀ, ਪਰ ਮੇਰਾ ਜੀਅ ਵੀ ਨਹੀਂ ਕਰਨ ਡਿਆ ਖਾਣ ਨੂੰ।
ਤੈਨੂੰ ਮੈਂ ਗੋਪੀ ਕੱਲ ਵੀ ਕਿਹਾ ਸੀ ਕਿ ਤੂੰ ਟੈਨਸ਼ਨ ਨਹੀਂ ਲੈਣੀ ਕੋਈ ਵੀ। ਟੈਸਟ ਹੋਵੇ ਪਾਸ ਨਾ ਹੋਵੇ, ਉਹ ਮੇਰੀ ਸਿਰਦਰਦੀ ਹੈ, ਠੀਕ ਹੈ ਨਾ? ਤੂੰ ਨਹੀਂ ਮਨ ਤੇ ਕੋਈ ਵੀ ਗੱਲ ਲਿਆਉਣੀ। ਜਦੋਂ ਮੈਂ ਨਹੀਂ ਤੈਨੂੰ ਕੁਛ ਕਹਿਣਾ ਤੇ ਤੂੰ ਕਾਹਲੀ ਟੈਨਸ਼ਨ ਲੈਣ ਡਈ ਆਂ? ਜਿਹੜੀ ਗੱਲ ਦਾ ਵੀ ਜਵਾਬ ਆਉਂਦਾ ਹੋਊਗਾ ਨਾ, ਤੂੰ ਉਹ ਗੱਲ ਦਾ ਦੇ ਦੀਂ। ਜਿਹਦਾ ਨਾਮ ਦਾ ਹੋਊਗਾ ਉਹਨਾਂ ਨੂੰ ਨਾ ਕਰਦੀ, ਠੀਕ ਹੈ ਨਾ? ਤੇ ਇਦਾਂ ਕਰ, ਮੰਮੀ ਨੇ ਕਿਹਾ ਮੈਨੂੰ ਦੋ ਰੋਟੀਆਂ ਪਾ ਦੇ ਤੇ ਖਾ ਲਾ, ਤੇ ਜਾਂ ਦਹੀਂ ਖਾ ਲਾ ਕੱਲਾ, ਚੰਗਾ? ਆਹੋ, ਉੱਥੇ ਫਿਰ ਘੜੀ ਲੱਗ ਜਾਣੀ ਆ, ਆ ਜਾ।
ਮੰਮਾ ਜੀ।
ਹਾਂਜੀ।
ਪਾਪਾ ਕਹਿੰਦੇ ਆ ਉੱਥੇ ਨਾ ਟਾਈਮ ਲੱਗ ਜਾਣਾ ਵਾ, ਤੇ ਤੁਸੀਂ ਮੈਨੂੰ ਰੋਟੀ ਪਾ ਕੇ ਦੇ ਦਿਓ।
ਹੋ ਗਈ ਆ ਤਿਆਰ?
ਹਾਂਜੀ।
ਤੇ ਨਾਲੇ ਮੇਰੀ ਗੱਲ ਸੁਣ, ਕੱਪੜੇ ਨਵੇਂ ਕੱਢ ਕੇ ਪਾ ਕੇ ਬਹਿ ਗਈ ਆ ਤੇ ਦੂਸਰੇ ਪਾ ਲੈਣੀ। ਉਹ ਤੇ ਟੈਸਟ ਦੇਣ ਹੀ ਜਾਣਾ ਸੀ, ਕਿਹੜਾ ਵਿਆਹ ਜਾਣਾ ਸੀ? ਹੈਂ? ਨਾਲੇ ਤੇਰੇ ਨਾਲ ਤੇ ਗੱਲ ਇੱਕ ਮੈਂ ਹੋਰ ਕਰਨੀ ਆ, ਪਰ ਉਹ ਮੈਂ ਕਰੂੰ ਬਾਅਦ ਵਿੱਚ। ਚੱਲ ਮੈਂ ਲਿਆਉਂਦੀ ਆ ਰੋਟੀ। ਮੁੜ ਕੇ ਮੂੰਹ ਲਮਕਾ ਲੈਂਦੀ ਮੇਰੇ ਸਾਹਮਣੇ। ਕੋਈ ਗੱਲ ਨਹੀਂ ਰੁਪਿੰਦਰ ਕੌਰ, ਹੁਣ ਤੇਰੇ ਕੋਲ ਮੌਕਾ ਈ ਓ। ਇਦਾਂ ਕਰ, ਰੋਟੀ ਤੇ ਇਹਨੇ ਖਾਣੀ ਆ। ਹੁਣ ਜਿਹੜੀ ਸਕੀਮ ਲਾਈ ਹੈ ਨਾ, ਉਹ ਕਰਦੀ ਆ ਕੰਮ। ਚੱਲ ਟੈਸਟ ਤੇ ਦੇ ਕੇ ਆ, ਉੱਥੇ ਤੱਕ ਪਹੁੰਚੇਂਗੀ ਤੇ ਫਿਰ ਹੀ ਆ।
ਲੈ ਗੁਰਪ੍ਰੀਤ ਰੋਟੀ, ਛੇਤੀ ਖਾ ਲਾ ਚੰਗਾ।
ਠੀਕ।
ਤੇ ਉਹ ਮੈਂ ਪ੍ਰੂਫ ਤੇਰੇ ਲਿਆਦਾ ਤੇ ਜਾ ਗਾ, ਪਾਪਾ ਤੇਰੇ ਉਡੀਕਣ ਦੇ ਆ ਬਾਹਰ।
ਹਾਂਜੀ।
ਛੇਤੀ ਖਾ ਲਾ ਮਿੰਟੋ ਮਿੰਟ। ਖਾ ਖਾ ਰੋਟੀ, ਤੇਰੀ ਵੀ ਅਕਲ ਹੁਣੇ ਟਿਕਾਣੇ ਆਉਣੀ ਆ। ਆਤੀ ਬੜੀ ਚੁੱਕੀ, ਮੈਂ ਟੈਸਟ ਦੇਣ ਜਾਣਾ, ਮੈਂ ਟੈਸਟ ਦੇਣ ਜਾਣਾ। ਜਾ ਹੁਣ ਉੱਥੇ ਤੱਕ ਪਹੁੰਚੇਂਗੀ ਤੇ ਤਾਂ ਹੀ ਆ ਨਾ। ਕਿੱਡੀ ਵੇਖ ਮਛਰੀ ਫਿਰਦੀ, ਇਹਨੇ ਇਦਾਂ ਹੀ ਸੂਤਰ ਹੋਣਾ ਸੀ।
ਆ ਜਾਓ ਮੰਮਾ।
ਆ ਗਈ, ਆ ਗਈ। ਖਾ ਲਈ ਰੋਟੀ?
ਹਾਂਜੀ।
ਸਾਰੀ ਖਾ ਲਈ ਸੀ ਨਾ?
ਹਾਂਜੀ।
ਠੀਕ ਆ, ਆ ਲੈ ਪ੍ਰੂਫ।
ਚਲੋ ਠੀਕ ਆ।
ਚੱਲ ਠੀਕ ਵਾ, ਤੇ ਇਹ ਆ ਵੀ ਹੁਣ ਟੈਸਟ ਵਧੀਆ ਜਿਹਾ ਦੇ ਕੇ ਆਈ, ਚੰਗਾ?
ਹਾਂਜੀ।
ਮੇਰੀ ਧੀ ਦੇ ਨਾ ਪੂਰੇ ਪੂਰੇ ਨੰਬਰ ਆਉਣੇ ਚਾਹੀਦੇ ਆ।
ਹਾਂਜੀ।
ਠੀਕ ਆ ਨਾ? ਐਵੇਂ ਘਬਰਾਈ ਨਾ ਉੱਥੇ ਜਾ ਕੇ।
ਹਾਂਜੀ।
ਆਹੋ, ਚੱਲ ਜਾ ਫਿਰ।
ਗੋਪੀ, ਓਏ ਆ ਜਾ ਗਾਂ, ਚੱਲੀਏ ਫਿਰ, ਲੇਟ ਹੋ ਜਾਣਾ ਅਸੀਂ। ਪ੍ਰੂਫ ਲੈ ਲਏ ਆ ਜਿਹੜੇ ਹੈਗੇ ਸੀ? ਪ੍ਰੂਫ ਮੈਂ ਲੈ ਲਿਆ।
ਹਾਂਜੀ ਹਾਂਜੀ, ਪਾਤਾ ਵਾ ਮੈਂ ਸਾਰਾ ਕੁਝ।
ਇੱਕ ਵਾਰੀ ਆਪ ਵੇਖ ਲੈਣਾ ਸੀ।
ਹੈਂ?
ਇੱਕ ਵਾਰੀ ਮੈਂ ਕਿਹਾ ਆਪ ਵੇਖ ਲੈਣਾ ਸੀ।
ਨਹੀਂ ਨਹੀਂ, ਸਾਰਾ ਕੁਝ ਮੈਂ ਪਾਤਾ ਵਾ ਆਪ ਹੀ।
ਹਾਂ।
ਤੂੰ ਇਦਾਂ ਕਰਿਓ ਵੀ ਐਵੇਂ ਨਾ ਟੈਨਸ਼ਨ ਜੀ ਲੈਂਦੀ ਆ।
ਉਹ ਮੈਂ ਤੈਨੂੰ ਸ਼ਦੈਨ ਨੂੰ ਅੰਦਰ ਵੀ ਸਮਝਾਇਆ।
ਉੱਥੇ ਨਾਲ ਹੀ ਰਿਓ ਇਹਦੇ।
ਕੋਈ ਗੱਲ ਨਹੀਂ, ਮੈਂ ਨਾਲ ਹੀ ਆ।
ਆਹੋ।
ਉੱਥੇ ਅਸੀਂ ਦਫ਼ਤਰੇ ਜਾਣਾ ਵਾ ਤੇ ਸਿੱਧਾ ਮੁੜ ਕੇ ਘਰ ਆ ਜਾਣਾ।
ਚਲ ਜਾਓ ਜਾਓ, ਛੇਤੀ ਕਰੋਗਾ, ਟਾਈਮ ਤੇ ਅੱਗੇ ਬੜਾ ਹੋ ਗਿਆ ਵਾ, ਘਰੇ ਹੀ ਤੁਸੀਂ ਲੇਟ ਹੋ ਗਏ ਆ।
ਉਹ ਮੈਂ ਤੇ ਤਾਂ ਰੁਕ ਗਿਆ, ਮੈਂ ਚੱਲ ਰੋਟੀ ਖਾ ਲੂਗੀ। ਚੱਲ ਗੋਪੀ ਬਹਿ ਤੇ ਫਿਰ ਚੱਲੀਏ, ਬਹਿ। ਜਾ ਪਾਣੀ ਲਿਆ ਛੇਤੀ।
ਕੀ ਹੋਇਆ ਕੀ ਆ? ਲੈ, ਉਹ ਲੰਮੇ ਪਾਓ ਇਹਨੂੰ।
ਲੰਮੇ ਪੈ।
ਲੰਮੇ ਪਾ ਦੋ। ਹੋਰ ਹੀ ਬਿਪਤਾ ਪਾ ਕੇ ਬਹਿ ਗਈ ਆ ਕਿਤੇ ਮਿੰਟਾਂ ਚ ਉਹਦੀ ਬਸ।
ਹੋਇਆ ਕੀ ਇਹਨੂੰ? ਇਹ ਤੇ ਰੋਟੀ ਖਾਣ ਡਈ ਸੀ ਅੰਦਰ। ਗੋਪੀ।
ਲੈ ਫੜ ਪਾਣੀ ਪੀ ਤਾਂ ਉਹ ਪਾਣੀ ਪੀ। ਹੁਣ ਏਦਾਂ ਕਰੋ, ਛੇਤੀ ਇਹਨੂੰ ਲੈ ਜਾਓ ਡਾਕਟਰ ਵੱਲ, ਕੀ ਪਤਾ ਹੁਣ ਕੀ ਹੋਇਆ ਵਾ ਤੇ ਕੀ ਨਹੀਂ।
ਉਹ ਤਾਂ ਉੱਠੂਗੀ ਤੇ ਫੇਰ ਡਾਕਟਰ ਵੱਲ ਖੜੂੰਗਾ ਇਹਨੂੰ।
ਗੁਰਪ੍ਰੀਤ।
ਰੋਟੀ ਖਾਧੀ ਏਦਾਂ ਨੇ?
ਹਾਏ ਹਾਏ, ਰੋਟੀ ਤੇ ਮੈਂ ਖਵਾਲੀ ਇਸੇ ਕਰਕੇ ਹੀ। ਇਹ ਟੈਨਸ਼ਨ ਕਰੀ ਜਾਂਦੀ ਸੀ ਇੱਕੋ ਗੱਲ ਦੀ।
ਤੂੰ ਏਦਾਂ ਕਰ ਹਾਂ।
ਤੁਸੀਂ ਬਸ ਨਾ
ਉਹ ਮੈਂ ਇੱਥੇ ਇੱਥੇ ਲਿਆਉਣਾ ਡਾਕਟਰ ਨੂੰ।
ਵੇਖ ਲਓ ਮਰਜ਼ੀ ਆਪਣੀ, ਦੱਸ ਹੋਰ ਹੀ ਬਿਪਤਾ ਪਾ ਕੇ ਰੱਖ ਦਿੱਤੀ ਆ।
ਤੂੰ ਮਾੜਾ ਜਿਹਾ ਇਹਨੂੰ ਝੱਸ ਝੁੱਸ ਤੇ ਮੈਂ ਡਾਕਟਰ ਲਿਆਉਣਾ ਇੱਥੇ। ਇਹਨੂੰ ਕਿੱਥੇ ਖੜਨਾ ਚੁੱਕ ਕੇ ਉੱਥੇ।
ਚਲ ਜਾਓ ਫਿਰ, ਜਾਓ ਛੇਤੀ ਲਿਆਓ, ਬੁਲਾ ਕੇ ਲਿਆਓ, ਛੇਤੀ ਕਰੋ। ਖਾਣਾ ਜਿਹਾ।
ਜਿਆ ਇਹਨੂੰ ਤੇ ਮਿੰਟਾਂ 'ਚ ਉਹਦੀ ਅਸਰ ਹੋ ਗਿਆ ਵਾ। ਮੈਂ ਸੋਚਿਆ ਸੀ ਉੱਥੇ ਪਹੁੰਚ ਜੂਗੀ, ਫਿਰ ਕਿਤੇ ਅਸਰ ਹੋਊਗਾ। ਇਹ ਤੇ ਪੈਂਦੀ ਇੱਥੇ ਡਿੱਗੀ ਆ। ਮੈਨੂੰ ਜਾਪਦਾ ਵਾ ਦਵਾਈ ਕਿਤੇ ਬਹੁਤੀ ਤੇਜ਼ ਤਾਂ ਨਹੀਂ। ਐਵੇਂ ਮਨ ਜਿਹਾ ਡਰੀ ਜਾਣ ਡਿਆ, ਕਿਤੇ ਹੋਰ ਨਾ ਹੋਵੇ, ਹੋਰ ਕੋ ਹੋ ਜੇ। ਮੈਂ ਤੇ ਤਾਂ ਫਾਹ ਲਿਆ ਸੀ ਵੀ ਟੈਸਟ ਨਾ ਦੇਣ ਜਾਊਗੀ। ਹਾਏ ਰੱਬਾ, ਪਤਾ ਨਹੀਂ ਹੁਣ ਕੀ ਬਣਨਾ ਈ ਆ। ਹਾਏ ਰੱਬਾ, ਪਤਾ ਨਹੀਂ ਹੁਣ ਕੀ ਬਣਨਾ ਈ। ਨੀ ਉੱਠ ਪਾ, ਮਾਸਾ ਹੋਸ਼ ਕਰ ਲਾ। ਨੀ ਗੁਰਪ੍ਰੀਤ, ਹੋਸ਼ ਕਰ ਮਾਸਾ। ਕੁਸਕਣੀ ਨਹੀਂ ਡਈ ਇਹਦੇ। ਨੀ ਸਿਆਪਾ ਖਾਨਾ ਜਿਹਾ ਪਵਾ ਕੇ ਬਹਿ ਗਈ ਮੈਂ ਆਪਣੀ ਗੱਲ। ਇਦਾਂ ਕਰਦੀ ਆ, ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਭਾਂਡੇ ਸਾਫ਼ ਕਰਦਾ। ਜੇ ਕਿਤੇ ਇਹਨਾਂ ਨੇ ਉਹ ਵੇਖ ਲਿਆ ਨਾ, ਹੋਰ ਨਾ ਵਿੱਚੋਂ ਸਮੈਲ ਸਮੂਲ ਆ ਜੇ ਕਿਤੇ। ਧੋ ਹੀ ਦਿੰਦੀ ਆ ਆਉਣ ਤੋਂ ਪਹਿਲਾਂ।
ਹਾਏ ਹਾਏ, ਇਹਨਾਂ ਘਰ ਬੜੇ ਜਾਣੇ ਇਕੱਠੇ ਹੋਏ ਆ, ਪਤਾ ਨਹੀਂ ਕੀ ਗੱਲ ਵਾ। ਠੀਕ ਹੋਣ ਸਾਰੇ ਤਾਂ ਵੀ ਆ, ਡਾਕਟਰ ਵੀ ਆਇਆ ਵਾ। ਜੇ ਹੁਣ ਮੈਂ ਗਈ ਨਾ, ਇਹ ਤੇ ਮੈਨੂੰ ਛੱਡਣਾ ਨਹੀਂ ਹੈਗਾ। ਇਦਾਂ ਕਰਦੀ ਆ, ਘਰ ਜਾਂਦੀ ਆ ਤੇ ਘਰ ਜਾ ਕੇ ਮੰਮੀ ਨੂੰ ਘਲਾਉਂਦੀ ਆ, ਉਹਨੂੰ ਕਹਿੰਦੀ ਜਾ ਕੇ ਵੇਖੋ ਤੇ ਸਹੀ ਵੀ ਭਲਾ ਕੀ ਗੱਲ ਵਾ ਇਹਨਾਂ ਦੇ ਘਰ।
ਇੱਦਾਂ ਕਰਨਾ ਵਾ, ਸਿਆਣਾ ਬੰਦਾ ਸਿਆਣਾ ਹੀ ਹੁੰਦਾ ਵਾ ਘਰ 'ਚ। ਭੂਆ ਨੂੰ ਨਾ ਫੋਨ ਕਰਕੇ ਸੱਦਾਂ, ਭੂਆ ਜੀ ਛੇਤੀ ਆਊ। ਭੂਆ ਨੂੰ ਫੋਨ ਲਾਉਣਾ। ਡਾਕਟਰ ਤੇ ਕਹਿਣ ਡਿਆ ਵੀ ਹੋ ਜਾਊਗੀ ਠੀਕ ਛੇਤੀ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਤੇ ਮੈਂ ਨਾ ਭੂਆ ਜੀ ਫੋਨ ਕੀਤਾ ਸੀ, ਹਾਲ ਚਾਲ ਤੇ ਤੁਸੀਂ ਕੁਛ ਨਾ ਪੁੱਛੋ, ਗੋਪੀ ਨੂੰ ਪਤਾ ਨਹੀਂ ਕੀ ਗੱਲ ਹੋ ਗਈ ਆ। ਤੁਸੀਂ ਨਾ ਜਿੰਨੀ ਵੀ ਛੇਤੀ ਹੋ ਸਕਦਾ ਵਾ ਨਾ ਇੱਥੇ ਆਓ। ਉਹ ਤੁਹਾਨੂੰ ਸਾਰਾ ਪਤਾ ਲੱਗ ਹੀ ਜਾਣਾ ਜਦੋਂ ਤੁਸੀਂ ਆਉਣਾ ਵਾ। ਮਾੜੀਆਂ ਮੋਟੀਆਂ ਅੱਖਾਂ ਘਾੜਦੀ ਆ, ਪਤਾ ਨਹੀਂ ਮੋਟਰਸਾਈਕਲ ਦੇ ਮਗਰ ਬਹਿਣ ਲੱਗੀ ਤੇ ਕੁਛ ਹੋ ਗਿਆ ਉਹਨੂੰ।
ਪੁੱਤ, ਤੇਰਾ ਫੁੱਫੜ ਬੰਬੀ ਤੇ ਗਿਆ ਵਾ ਫੇਰਾ ਮਾਰਨ, ਤੇ ਆਉਂਦੇ ਆ ਨਾ ਤੇ ਕੋਈ ਨਹੀਂ, ਮੈਂ ਕਰਕੇ ਸਲਾਹ ਤੇ ਆਉਂਦੀ ਆ ਫਿਰ।
ਉਹ ਭੂਆ ਜੀ, ਫੁੱਫੜ ਨੇ ਹੁਣ ਕੀ ਪਤਾ ਕਦੋਂ ਆਉਣਾ ਵਾ। ਤੁਸੀਂ ਛੇਤੀ ਆ ਜਾਓ, ਮੈਂ ਤਾਂ ਹੀ ਤੁਹਾਨੂੰ ਫੋਨ ਕੀਤਾ ਵਾ। ਸਿਆਣਾ ਬੰਦਾ ਸਿਆਣਾ ਹੀ ਹੁੰਦਾ ਵਾ ਫਿਰ ਵੀ ਘਰ 'ਚ।
ਚੱਲ ਕੋਈ ਗੱਲ ਨਹੀਂ, ਮੈਂ ਕਰਦੀ ਆ ਫੋਨ ਇਹਨਾਂ ਨੂੰ ਤਾਂ ਆਉਂਦੀ।
ਚਲੋ ਛੇਤੀ ਆ ਜਾਓ, ਮੈਂ ਫੁੱਫੜ ਨੂੰ ਫੋਨ ਕਰ ਦਿੰਦਾ ਵਾ ਵੀ ਭੂਆ ਜੀ ਇੱਥੇ ਆਉਣ ਲੱਗੇ ਆ।
ਚੰਗਾ ਚੰਗਾ, ਆ ਗਈ।
ਆ ਜਾਓ।
ਹਾਏ ਹਾਏ, ਕੁੜੀ ਨੂੰ ਕੀ ਹੋ ਜਾਣਾ ਸੀ? ਚੰਗੀ ਭਲੀ ਤੇ ਹੈਗੀ ਸੀ, ਸੱਟ ਤੇ ਲੱਤ ਤੇ ਲੱਗੀ ਸੀ। ਇਹ ਕਹਿਣ ਡਿਆ ਮਾੜੀਆਂ ਮਾੜੀਆਂ ਅੱਖਾਂ ਖੋਲਣ ਡਈ ਆ। ਚੱਲ ਕੱਪੜੇ ਤੇ ਪਾਏ ਹੀ ਆ, ਇਦਾਂ ਹੀ ਚੱਲ ਜਾਂਦੀ ਆ। ਹਾਏ ਹਾਏ ਰੱਬਾ, ਕੁੜੀ ਨੂੰ ਕੀ ਹੋਣਾ ਸੀਗਾ? ਚੰਗੀ ਭਲੀ ਤੇ ਹੈਗੀ ਸੀ, ਸੱਟ ਤੇ ਉਹਦੀ ਲੱਤ ਤੇ ਲੱਗੀ ਸੀਗੀ। ਹਾਏ ਹਾਏ, ਇਹਨੇ ਨਾ ਕੁਛ ਕਰਤਾ ਹੋਵੇ ਸਗਾਤ ਨੇ। ਪਹਿਲੇ ਦਿਨ ਤੋਂ ਉਹਨੂੰ ਕਿਹੜਾ ਚੰਗਾ ਚਾਹੁੰਦੀ ਸੀ। ਚੱਲ ਹੁਣ ਜਾ ਕੇ ਵੇਖਨੀ ਆ ਭਲਾ ਵੀ ਕੀ ਬਣਿਆ ਹੋਊ, ਮੈਨੂੰ ਤਾਂ ਫਿਕਰ ਜਿਹਾ ਹੀ ਲੱਗ ਗਿਆ ਵਾ।
ਮੰਮੀ, ਮੰਮੀ।
ਕੀ ਗੱਲ ਆ?
ਕੀ ਕਰਨ ਡੇ ਜੇ?
ਕੋਹ ਨੀ, ਰਸੋਈ ਡਈ ਸਾਫ਼ ਕਰਨ।
ਮੰਮੀ, ਮੈਂ ਵੇਲੀਓਂ ਆਉਣ ਡਈ ਸੀਗੀ।
ਹਾਂ।
ਤੇ ਉਹਨਾਂ ਘਰ, ਲਵਲੀ ਘਰ ਨਾ ਬੜੇ ਜਣੇ ਇਕੱਠੇ ਹੋਏ ਆ। ਤੇ ਹੈ ਵੀ ਬਾਹਰ ਬਰਾਂਡੇ ਜੇ ਜੀ, ਪਤਾ ਨਹੀਂ ਕੀ ਗੱਲ ਵਾ, ਤੇ ਤੁਸੀਂ ਵੇਖ ਕੇ ਆਓ ਹਾਂ।
ਕਿਉਂ? ਤੇ ਤੂੰ ਇੱਧਰ ਨੂੰ ਟੱਪਦੀ ਆਈ ਤੇ ਤੂੰ ਇਹੀ ਆਉਂਦੀ ਹਾਂ, ਉਧਰ ਝਾਤੀ ਮਾਰਨ ਦੀ।
ਮੰਮੀ, ਜੇ ਮੈਂ ਜਾਣਾ ਹੁੰਦਾ ਤੇ ਮੈਂ ਇੱਧਰ ਨੂੰ ਕਿਉਂ ਆਉਣਾ ਸੀਗਾ? ਜੇ ਮੈਂ ਚੱਲ ਜਾਂਦੀ ਨਾ, ਫੇਰ ਤੁਸੀਂ ਮੇਰੇ ਦੁਆਲੇ ਹੋਣਾ ਸੀ ਵੀ ਕੱਲੀ ਤੁਰੀ ਫਿਰਦੀ ਆ। ਤੇ ਤੁਸੀਂ ਏਦਾਂ ਕਰੋ ਵੀ ਆਪ ਹੀ ਜਾ ਕੇ ਤੇ ਵੇਖ ਕੇ ਆਓ ਵੀ ਭਲਾ ਹੋਇਆ ਕੀ ਆ ਉਹਨਾਂ ਦੇ ਘਰ।
ਅੱਗੇ ਤੇ ਤੈਨੂੰ ਬਹੁਤ ਡਰ ਵਾ ਮੇਰਾ, ਜਿੱਥੇ ਜਾਨੀ ਪੁੱਛ ਕੇ ਜਾਨੀ ਆ ਮੈਨੂੰ। ਮਾਰਨ ਦੀ ਝਾਤੀ ਗਈ ਤੇ ਹੈਗੀ ਸੀ ਉਧਰ ਨੂੰ।
ਮੰਮੀ, ਇਹ ਲੜਨ ਦਾ ਟਾਈਮ ਨਹੀਂ ਹੈਗਾ, ਤੁਸੀਂ ਆ ਰਹਿਣ ਦਿਓ, ਇਹ ਮੈਂ ਆਪੇ ਕਰ ਲੈਣੀ, ਤੇ ਜਾਓ ਤੁਸੀਂ ਵੇਖ ਕੇ ਆਓ ਪਹਿਲਾਂ ਵੀ ਹੋਇਆ ਕੀ।
ਚੱਲ ਮਾਰ ਫਿਰ ਇਹਨੂੰ, ਟੱਪਦੀ ਆ ਗਈ ਮੇਰੇ ਵੱਲ ਨੂੰ ਹੁਣ ਤੂੰ।
ਉਹ ਜਾ ਬਾਬਾ, ਵੇਖ ਆਓ ਪਹਿਲਾਂ ਜਾ ਕੇ। ਮੈਨੂੰ ਅੰਤਰੀ ਟੈਨਸ਼ਨ ਲੱਗੀ ਆ ਵੀ ਪਤਾ ਨਹੀਂ ਕੀ ਹੋਇਆ ਹੋਣਾ ਵਾ ਉਹਨਾਂ ਦੇ ਘਰ, ਤੇ ਇਹ ਬਸ ਇਹਨਾਂ ਦਾ ਤੇ ਲੜਨ ਵੱਲ ਹੀ ਧਿਆਨ ਰਹਿੰਦਾ ਵੀ ਚੱਲ ਤੁਸੀਂ ਵੇਖ ਤੇ ਆਓ ਜਾ ਕੇ।
ਲੈ ਆ ਹੀ ਗਏ ਆ, ਇਹਨਾਂ ਨਾਲ ਕਰਦੀ ਆ ਗੱਲ ਹੁਣ। ਮੈਂ ਕਦੋਂ ਦੀ ਤੁਹਾਨੂੰ ਉਡੀਕਣ ਡਈ ਆ ਵੀ ਹੁਣ ਵੀ ਆਉਂਦੇ, ਹੁਣ ਵੀ ਆਉਂਦੇ, ਜਿੱਥੇ ਜਾਂਦੇ ਜੇ ਬਹਿ ਹੀ ਜਾਂਦੇ ਜੇ ਤੁਸੀਂ।
ਤੇ ਮੇਰੀ ਗੱਲ ਸੁਣ, ਬੰਬੀ ਤੋਂ ਮੈਂ ਫੇਰਾ ਮਾਰ ਕੇ ਆਉਣਾ ਕਿ ਮੈਂ ਹੱਥ ਲਾ ਕੇ ਆਣਾ ਸੀ ਉੱਥੇ?
ਕੋਈ ਮਿਲ ਪਿਆ ਹੋਣਾ ਵਾ ਗੱਲਾਂ ਵਾਲਾ, ਤਾਂ ਕਰਕੇ ਘੜੀ ਲਾਏ ਸੀ।
ਹਾਂ, ਮਿਲ ਪਿਆ ਸੀ ਉੱਥੇ।
ਚੱਲ ਆ ਜਾਓ ਗਾਂਹ।
ਕੋਈ ਕੰਮ ਸੀ ਤੈਨੂੰ?
ਕੰਮ ਹੀ ਤਾਂ ਹੀ ਵੇਖਣ ਡਈ ਆ।
ਹਾਂ, ਦੱਸ।
ਦੱਸਣਾ ਕੀ ਆ, ਲਵਲੀ ਦਾ ਫੋਨ ਆਇਆ ਸੀ।
ਕੀ ਕਹਿੰਦਾ?
ਬੜਾ ਘਬਰਾਇਆ ਜਿਹਾ ਬੋਲਣ ਡਿਆ ਸੀ। ਕਹਿਣ ਡਿਆ ਸੀ ਕੁੜੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਬੋਲਣ ਨੀ ਗੀ ਡਈ। ਉਹਨਾਂ ਦੇ ਘਰ ਤੇ ਅੱਗੇ ਕਪੱਤ ਪਿਆ ਰਹਿੰਦਾ ਵਾ। ਚਲੋ ਹਾਂ ਮੇਰੇ ਨਾਲ ਜਰੀ ਕੁ ਜਾ ਕੇ ਤੇ ਕੁੜੀ ਦਾ ਪਤਾ ਲੈ ਆਈਏ।
ਰਮਨ, ਮੈਂ ਨਹੀਂ ਜਾਣਾ, ਤੂੰ ਜਾਣਾ ਤੇ ਚੱਲ ਜਾ, ਤੈਨੂੰ ਮੈਂ ਡੱਕਦਾ ਨਹੀਂ।
ਇਹ ਕੀ ਗੱਲ ਹੋਈ ਵੀ ਮੈਂ ਨਹੀਂ ਜਾਣਾ?
ਰਮਨ, ਗੱਲ ਉਹੀ ਆ, ਚੇਤੇ ਕਰ, ਮੈਂ ਤੈਨੂੰ ਵੱਖਰਾ ਕਿਹਾ, ਭੈਣ ਮੇਰੀ ਨੇ ਤੈਨੂੰ ਫੋਨ ਕਰਕੇ ਵੱਖਰਾ ਕਿਹਾ ਵੀ ਰਮਨ, ਰਿਸ਼ਤੇਦਾਰਾਂ ਦੀ ਬੇਇੱਜ਼ਤੀ ਹੋਣੀ, ਤੂੰ ਆਈ ਜ਼ਰੂਰ। ਤੂੰ ਗਈ ਫਿਰ? ਤੂੰ ਕਹਿੰਦੀ ਮੈਂ ਜਾਣਾ ਨਹੀਂ, ਫਿਰ ਮੈਂ ਇਕੱਲਾ ਹੀ ਹੋ ਕੇ ਆਇਆ ਨਾ। ਇਦਾਂ ਹੁਣ ਤੂੰ ਚੱਲ ਜਾ ਰਮਨ, ਹੁਣ ਉਸੇ ਗੱਲ ਤੇ ਰਹਿ ਜਿਹੜੀ ਤੇ ਮੈਂ ਵਾਂ।
ਚਲੋ ਤੁਹਾਡੀ ਮਰਜ਼ੀ ਆ,
ਉਹਦੇ ਤਾਂ ਖੁਸ਼ੀ ਦਾ ਟਾਈਮ ਸੀ, ਚੱਲ ਨਹੀਂ ਵੀ ਗਈ ਤਾਂ ਸਰ ਗਿਆ। ਇੱਧਰ ਤੇ ਕੁੜੀ ਨਹੀਂ ਠੀਕ।
ਉਹ ਇੱਧਰ ਤਾਂ ਕੋਈ ਨਾ ਕੋਈ ਹੋਇਆ ਰਹਿੰਦਾ, ਕਦੀ ਸੁੱਖ ਦਾ ਸੁਨਾ ਆਇਆ ਇਧਰੋਂ ਵੀ ਅਸੀਂ ਅੱਜ ਠੀਕ ਵਾਂ?
ਤੁਸੀਂ ਨਹੀਂ ਜਾਣਾ ਮੇਰੇ ਨਾਲ ਫਿਰ?
ਮੈਂ ਨਹੀਂ ਜਾਣਾ।
ਚੱਲ ਕੋਈ ਨਹੀਂ, ਮੈਂ ਫਿਰ ਚੱਲੀ ਜੇ।
ਰਮਨ, ਕੁੜੀ ਦਾ ਤੇ ਬਹਾਨਾ ਹੀ ਆ, ਸਾਰਾ ਟੱਬਰ ਉੱਥੇ ਬੈਠਾ ਵਾ, ਉਹਨਾਂ ਕਿਤੇ ਨਾ ਖੜੀ ਹੋਊਗੀ। ਉਦਾਂ ਹੀ ਤੇਰੀ ਬੇਇੱਜ਼ਤੀ ਕਰਦੇ ਆ ਉਹ, ਉਹਨੂੰ ਪਤਾ ਵਿਹਲੀ ਹੈਗੀ ਆ, ਜਦੋਂ ਕਹਿੰਦੇ ਆ ਉਦੋਂ ਆ ਜਾਂਦੀ ਭੱਜੀ।
ਨਹੀਂ, ਵਿਹਲੀ ਕਾਦੀ ਆ?
ਹੈਂ?
ਮੇਰਾ ਘਰ ਬਾਹਰ ਹੈ ਨਹੀਂਗਾ। ਹਾਂ, ਕਿੱਦਾਂ ਦੀਆਂ ਗੱਲਾਂ ਡਏ ਜੇ ਕਰਨ?
ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਤੂੰ ਤੇ ਮੇਰੀ ਵੀ ਇੱਜ਼ਤ ਨਹੀਂ ਰਹਿਣ ਤੀ ਉੱਥੇ।
ਕਾਦੀ ਇੱਜ਼ਤ ਨਹੀਂ ਰਹਿਣ ਦਿੱਤੀ?
ਹੈਂ, ਭਰਜਾਈ ਤੇਰੀ ਨੇ ਸੌ ਸੌ ਗੱਲ ਕੀਤੀ ਆ।
ਢੱਠੇ ਖੂਹ 'ਚ ਪਵੇ ਭਰਜਾਈ, ਜੇ ਗੱਲ ਕੀਤੀ ਆ ਨਾ, ਮੈਂ ਵੀ ਉਹਨਾਂ ਮੁੜ ਕੇ ਮੱਥਾ ਨਹੀਂ ਲਾਇਆ।
ਤੇ ਤਾਂ ਹੀ ਉੱਥੋਂ 2.5 ਲੱਖ ਲੈ ਆਂਦਾ ਫਿਰ ਤੂੰ।
2.5 ਲੱਖ ਛੱਡਦੀ ਨਹੀਂਗੀ, ਲਿਆ ਕੇ ਹੀ ਸਾਹ ਲਊਂਗੀ। ਮੈਂ ਵੀ ਗਾੜੀ ਰਮਨ ਆ।
ਜਿੱਦਣ ਰਮਨ ਤੂੰ 2.5 ਲੱਖ ਲੈ ਆਏਗੀ ਨਾ, ਤੇ ਮੈਨੂੰ ਦੱਸ ਦੀ ਵੀ ਸਰਦਾਰ ਜੀ ਮੈਂ ਲੈ ਆਂਦਾ ਵਾ, ਤੇ ਬਾਕੀ ਮੁੱਕਦੀ ਗੱਲ ਇਹ, ਮੈਂ ਨਹੀਂ ਤੇਰੇ ਨਾਲ ਜਾਣਾ ਬਸ।
ਚੱਲ ਨਹੀਂ ਨਾ ਜਾਣਾ ਤੇ ਇੱਕੋ ਗੱਲ ਜੇ, ਨਾ ਤੁਸੀਂ ਮੇਰੇ ਰਿਸ਼ਤੇਦਾਰਾਂ ਦੇ ਜਾਇਓ ਤੇ ਨਾ ਮੈਂ ਤੁਹਾਡੇ ਨਾਲ ਜਾਂਦੀ ਆ।
ਉਹ ਨਾ ਜਾਈ।
ਚੰਗਾ ਫਿਰ।
ਉਦਣ ਭੈਣ ਦੇ ਨਹੀਂ ਗਈ ਤੇ ਉੱਥੇ ਭੋਗ ਨਹੀਂ ਸੀ ਪਿਆ, ਗੱਲਾਂ ਕਰਦੀ ਫਿਰਦੀ ਆ। ਸਾਰਾ ਉੱਥੇ ਰਿਸ਼ਤੇਦਾਰ ਪੁੱਛਦੇ ਫਿਰਦੇ ਵੀ ਰਮਨ ਨਹੀਂ ਆਈ, ਰਮਨ ਨਹੀਂ ਆਈ। ਸੌ ਮੈਂ ਉੱਥੇ ਭੱਜ ਮਾਰਿਆ ਵੀ ਉਹ ਠੀਕ ਨਹੀਂ ਆ। ਹੱਦ ਹੋਈ ਆ ਤੇਰੇ ਵਾਲੀ।
ਪੁੱਤ, ਡਾਕਟਰ ਕੀ ਕਹਿੰਦਾ ਵਾ? ਕੀ ਗੱਲ ਹੋਈ ਆ?
ਉਹ ਡਾਕਟਰ ਨੇ ਭੂਆ ਜੀ ਕੀ ਕਹਿਣਾ ਵਾ? ਉਹਨੂੰ ਮੈਂ ਇੱਥੇ ਲਿਆਂਦਾ ਸੀ।
ਅੱਛਾ।
ਟੀਕੇ ਟੂਕੇ ਉਹਨੇ ਲਾਏ ਆ।
ਹਾਂ।
ਪਤਾ ਨਹੀਂ ਉਹ ਤੇ ਇਹੋ ਗੱਲ ਕਹੀ ਜਾਣ ਡਿਆ ਵੀ ਕੋਈ ਖਾਧਾ ਗਿਆ ਇਹਦੇ ਕੋਲ, ਤੇ ਖਾਣਾ ਇਹਨੇ ਕੀ ਸੀ ਸਵੇਰੇ ਸਵੇਰੇ? ਰੋਟੀਆਂ ਹੀ ਦੋ ਖਾਧੀਆਂ ਵਾ ਬਸ।
ਖਾਧਾ ਗਿਆ? ਉਹ ਤਾਂ ਤੁਸੀਂ ਵੀ ਸਾਰਾ ਟੱਬਰ ਨੇ ਖਾਧੀ ਹੋਊ ਰੋਟੀ।
ਓਏ ਆਹੋ, ਮੈਂ ਵੀ ਖਾਧੀ ਆ ਰੋਟੀ। ਇਹ ਤਾਂ ਸਗੋਂ ਖਾਂਦੀ ਨਹੀਂ ਸੀ ਤੇ ਮੈਂ ਕਿਹਾ ਚੱਲ ਦੋ ਕੁ ਖਾ ਲਾ, ਉੱਥੇ ਟਾਈਮ ਲੱਗ ਜਾਣਾ ਵਾ, ਤੇ ਚੱਲ ਰਾਹ 'ਚ ਤੈਨੂੰ ਕੋਈ ਖਵਾਲ ਦੂੰਗਾ ਉਦਾਂ ਮੈਂ। ਤੇ ਮੋਟਰਸਾਈਕਲ ਦੇ ਮਗਰ ਬਹਿਣ ਲੱਗੀ ਡਿੱਗ ਪਈ ਆ।
Lovely ਏਦਾਂ
ਆ ਮਾੜੀ ਮੋਟੀ ਜਿਹੀ ਹੋਸ਼ ਆਈ ਆ ਹੁਣ।
ਚੱਲ ਮੈਂ ਤਾਂ ਤੈਨੂੰ ਸਲਾਹ ਦਿੰਨੀ ਆ, ਹੁਣ ਤੇ ਤੂੰ ਪਿੰਡੋਂ ਡਾਕਟਰ ਲਿਆਂਦਾ ਵਾ ਤੇ ਦਵਾਈ ਦਿੱਤੀ ਆ ਦਵਾ, ਇੱਕ ਵਾਰ ਇਹਨੂੰ ਸ਼ਹਿਰ ਖੜ, ਸ਼ਹਿਰ ਖੜ ਕੇ ਨਾ ਪਤਾ ਲੱਗ ਜੂਗਾ ਵੀ ਕੀ ਖਾਧਾ ਗਿਆ ਵਾ, ਕੋਈ ਜ਼ਹਿਰੀਲੀ ਚੀਜ਼ ਨਾ ਖਾਧੀ ਗਈ ਹੋਵੇ, ਗਾੜੀ ਇਲਾਜ ਕਰਾਉਣ ਵਾਲੇ ਬਣਾਂਗੇ।
ਪਰ ਉਹ ਕਹਿਣ ਡਿਆ ਸੀ ਵੀ ਕੋਈ ਗੱਲ ਨਹੀਂ, ਹੁਣ ਠੀਕ ਹੋ ਜਾਣਾ ਵਾ ਇਹਨੇ। ਡਾਕਟਰ ਹੀ ਕਹਿਣ ਡਿਆ ਵੀ ਕੋਈ ਲੋੜ ਨਹੀਂ ਆ ਸ਼ਹਿਰ ਜਾਣ ਦੀ, ਤੇ ਜੇ ਮਾੜੀ ਮੋਟੀ ਕਸਰ ਲੱਗੂਗੀ ਤੇ ਫਿਰ ਕੱਲ ਨੂੰ ਲੈ ਜਾਂਗੇ।
ਵੇ ਪਿੰਡਾਂ, ਮੇਰੀ ਸੁਣ ਗੱਲ, ਜਿਹੜੇ ਪਿੰਡਾਂ ਦੇ ਡਾਕਟਰ ਪਿੰਡਾਂ ਦੇ ਹੁੰਦੇ ਆ, ਸ਼ਹਿਰ ਸੌ ਸਹੂਲਤ ਹੁੰਦੀ ਆ।
ਉਹ ਮੈਂ ਕਿਹਾ ਭੂਆ ਜੀ, ਉਹਨੇ ਚਾਰ ਪੰਜ ਟੀਕੇ ਲਾਏ ਆ ਤੇ ਫੇਰ ਉਹਨਾਂ ਜਾਂਦਿਆਂ ਵੀ ਟੀਕੇ ਲਾ ਦੇਣੇ।
ਆਹੋ, ਇਹਨਾਂ ਨੇ ਤਾਂ ਭਰ ਭਰ ਕੇ ਟੀਕੇ ਲਾਈ ਜਾਣੇ ਆ, ਆਪਣੇ ਪੈਸੇ ਬਣਾਉਣੇ ਹੁੰਦੇ ਆ। ਉਹਨਾਂ ਡਿਗਰੀਆਂ ਕੀਤੀਆਂ ਅਗਲਿਆਂ ਨੇ, ਕੋਈ ਟੈਸਟ ਕਰਨਗੇ, ਰਿਪੋਰਟ 'ਚ ਕੁਝ ਆਊਗਾ, ਤੇ ਜੇ ਕੰਮ ਜ਼ਿਆਦਾ ਵੱਧ ਗਿਆ ਤੇ ਕੀ ਕਰੇਗਾ?
ਚਲੋ ਵੇਖ ਲੈਂਦੇ ਹਾਂ ਤੁਸੀਂ।
ਮੰਜੇ ਤੇ ਪਈ ਨੂੰ ਸਾਂਭਣਾ ਕਿੰਨੇ ਆ? ਤੂੰ ਵੀ ਸਿਆਣਾ ਵਾ।
ਕੋਈ ਨਹੀਂ, ਇਦਾਂ ਹੀ ਕਰ ਲੈਂਦੇ ਆ ਫਿਰ।
ਉਹ ਨਹੀਂ ਨਹੀਂ ਭੂਆ ਜੀ, ਕੋਈ ਲੋੜ ਹੀ ਨਹੀਂ ਆ, ਡਾਕਟਰ ਬਥੇਰੀਆਂ ਤਸੱਲੀਆਂ ਦੇਣ ਦਿਆ ਸੀ। ਆ ਚਾਹ ਫੜੋ।
ਉਦਾਂ ਹੀ ਪਤਾ ਨਾ ਕੀ ਗੱਲ ਵਾ, ਵਾਧੇ ਘਾਟੇ ਹੋ ਜਾਂਦੇ, ਨਿਆਣੇ ਖਾਣੋਂ ਤੋਂ ਹਟਦੇ ਨਹੀਂ ਦੁਕਾਨ ਦੀਆਂ ਚੀਜ਼ਾਂ। ਤੇ ਉਹ ਵੀ ਕੀ ਪਤਾ ਬਈਆਂ ਤੇ ਬਈਆਂ ਕਦੋਂ ਦੀਆਂ ਕਿਤੇ ਰੱਖੀਆਂ ਹੁੰਦੀਆਂ ਤੇ ਕਦੋਂ ਦੀਆਂ ਨਹੀਂ। ਤੇ ਕੱਲ ਇਹਨਾਂ ਨੇ ਤੇ ਨੂਰ ਨੇ ਨਾ ਦੋ ਤਿੰਨ ਪੈਕਟ ਲੈ ਕੇ ਆਏ ਸੀ, ਤੇ ਖਰੇ ਉਹ ਖਾ ਖੂ ਲਿਆ ਤੇ ਉਹਦੇ ਨਾਲ ਜਿੱਦਾਂ ਘਬਰਾਹਟ ਜੀ ਹੁੰਦੀ, ਉਦਾਂ ਹੋਇਆ ਵਾ। ਭੂਆ ਜੀ, ਰਾਤੀ ਵੀ ਕਰਦੀ ਸੀ ਉਦਾਂ ਮੜਾ ਜਿਹਾ ਕਿ ਮੈਨੂੰ ਨਾ ਐਵੇਂ ਨਾ ਜਿੱਦਾਂ ਉਲਟੀ ਜੀ ਵਾਲਾ ਮਨ ਹੁੰਦਾ, ਇਦਾਂ ਮੈਨੂੰ ਹੋਣ ਦਿਆ ਵਾ। ਤੇ ਉਹ ਇਦਾਂ ਇਹ ਵੀ ਮੈਂ ਦਵਾਈ ਦੂਈ ਤੇ ਦਿੱਤੀ ਸੀ ਘਰੋਂ, ਤੇ ਮੈਂ ਸੋਚਿਆ ਚੱਲ ਉਦਾਂ ਹੀ ਵਾਧਾ ਘਾਟਾ ਖਾਣ ਪੀਣ ਦਾ ਹੋ ਜਾਂਦਾ ਵਾ ਤੇ ਤਾਂ ਕਰਕੇ ਮਨ ਇਦਾਂ ਹੁੰਦਾ ਹੋਣਾ ਵਾ। ਪਰ ਆਹ ਸਵੇਰੇ ਤੇ ਨਾ ਸੱਚੀ ਜਦੋਂ ਇਹ ਡਿੱਗੀ ਨਾ, ਸਾਡੇ ਤੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਵੀ ਹਾਏ ਰੱਬਾ, ਆਹ ਸਾਡੇ ਨਾਲ ਕੀ ਬਣ ਗਿਆ, ਵੀ ਇਦਾਂ ਹੋਣੀ ਤੇ ਨਹੀਂ ਸੀ ਚਾਹੀਦੀ।